ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਆੜ੍ਹਤੀਏ ਤੇ ਵਪਾਰੀ ਜਿਨ੍ਹਾਂ ਦੇ ਅੱਗੇ ਪਿੱਛੇ ਬਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਦਾਣੇ ਮੰਡੀਆਂ ਦੇ ਵਿੱਚ ਰੁਲਦੇ ਐ, ਘਰਾਂ ਵਿੱਚ ਬੱਚੇ ਰੋਂਦੇ ਐ। ਦਾਣੇ ਮੰਡੀਆਂ ਦੇ ਵਿੱਚ ਰੁਲਦੇ ਐ, ਘਰਾਂ ਵਿੱਚ ਬੱਚੇ ਰੋਂਦੇ ਐ। ਬਾਪੂ ਜੀ ਤਾਂ ਪੱਕਾ ਹੀ ਆ ਕੇ ਮੰਡੀ ਦੇ ਵਿੱਚ ਬਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਬਾਪੂ ਫੇਰ ਦਿੱਲੀ ਨੂੰ ਜਾਊਗਾ, ਦਿੱਲੀ ਨੂੰ ਭਾਜੜ ਪਾਊਗਾ। ਫੇਰ ਦਿੱਲੀ ਨੂੰ ਜਾਊਗਾ, ਦਿੱਲੀ ਨੂੰ ਭਾਜੜ ਪਾਊਗਾ। ਖਾਲੀ ਮੁੜ ਕੇ ਆਉਂਦਾ ਨਹੀਂ, ਇੱਕੀਆਂ ਨੂੰ 31 ਪਾਊਗਾ। ਖਾਲੀ ਮੁੜ ਕੇ ਆਉਂਦਾ ਨਹੀਂ, ਇੱਕੀਆਂ ਨੂੰ 31 ਪਾਊਗਾ। ਬੜੀ ਠਾਠ ਤੇ ਖੁਸ਼ੀਆਂ ਦੇ ਨਾਲ ਖੇਤਾਂ ਦੇ ਵਿੱਚ ਰਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ। ਆੜ੍ਹਤੀਏ ਤੇ ਵਪਾਰੀ ਜਿਨ੍ਹਾਂ ਦੇ ਅੱਗੇ ਪਿੱਛੇ ਬਹਿੰਦੇ ਸੀ। ਕਦਰ ਨਾ ਰਹੀ ਕਿਸਾਨਾਂ ਦੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ, ਅੰਨਦਾਤਾ ਜਿਨ੍ਹਾਂ ਨੂੰ ਕਹਿੰਦੇ ਸੀ।